ਸਤ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਬੀਬੀਪੀ ਨਿਊਜ਼ ਮੈਂ ਹਰਜੀਤ ਸਿੰਘ ਸਿੱਧੂ ਪਿਛਲੇ ਲੰਬੇ ਸਮੇਂ ਤੋਂ ਜੇਕਰ ਅਵਾਰਾ ਕੁੱਤਿਆਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਅਵਾਰਾ ਪਸ਼ੂਆਂ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਧ ਦੇ ਵਿੱਚ ਕਹਿਟਾ ਆਇਆ ਹੋਇਆ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ ਚਾਹੇ ਉਹ ਅਵਾਰਾ ਪਸ਼ੂਆਂ ਦੇ ਕਾਰਨ ਹੋਵੇ ਜਾਂ ਫਿਰ ਅਵਾਰਾ ਕੁੱਤਿਆਂ ਦੇ ਕਾਰਨ ਹੋਵੇ ਅਸੀਂ ਵੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ 3-4 ਅਜਿਹੇ ਮਾਮਲੇ ਸਾਹਮਣੇ ਆਏ ਜੋ ਕਿ ਅਵਾਰਾ ਕੁੱਤਿਆਂ ਨੇ ਨੋਚ-ਨੋਚ ਖਾ ਲਿਆ ਅਤੇ ਉਹ ਵੀ ਗਰੀ ਪ੍ਰਵਾਸ ਦੇ ਨਾਲ ਸੰਬੰਧਿਤ ਜੇਕਰ ਅਵਾਰਾ ਪਸ਼ੂਆਂ ਦੀ ਗੱਲ ਕੀਤੀ ਜਾਵੇ ਤਾਂ ਅਵਾਰਾ ਪਸ਼ੂਆਂ ਦੇ ਕਾਰਨ ਹਰ ਰੋਜ਼ ਬੱਡੇ ਹਾਦਸੇ ਵਾਪਰ ਰਹੇ ਨੇ ਪਿਛਲੇ ਦਿਨੀ ਛੇਕੂਪੁਰਾ ਵਸਤੀ ਸੰਗਰੂਰ ਦਾ ਇੱਕ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਅਵਾਰਾ ਪਸ਼ੂਆਂ ਨੇ ਇੱਕ 12-13 ਸਾਲ ਦੇ ਬੱਚੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਸੀ ਅਤੇ ਉਸ ਦੀ ਲੱਤ ਵੀ ਟੁੱਟ ਗਈ ਸੀ ਪਰ ਉੱਥੇ ਹੀ ਨਗਰ ਕੌਂਸਲ ਸੰਗਰੂਰ ਦੇ ਜੋ ਕਾਉਂਸਲਰ ਨੇ ਅਵਤਾਰ ਸਿੰਘ ਤਾਰਾ ਉਹਨਾਂ ਦੇ ਵੱਲੋਂ ਡਿਪਟੀ ਕਮਿਸ਼ਨਰ ਦਫਤਰ ਸੰਗਰੂਰ ਦੇ ਬਾਹਰ ਇੱਕ ਅਨੋਖੇ ਤਰ੍ਹਾਂ ਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਜੋ ਅਸੀਂ ਤੁਹਾਡੇ ਨਾਲ ਇਸ ਸਮੇਂ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਦੇ ਵਿੱਚ ਵੱਧ ਰਹੀਆਂ ਸਮੱਸਿਆਵਾਂ ਅਧੇ ਪ੍ਰਸ਼ਾਸਨ ਦੀ ਢਿੱਲੀ ਕਾਰਜਕਾਰੀ ਨੂੰ ਲੈ ਕੇ ਅਵਤਾਰ ਸਿੰਘ ਤਾਰਾ ਦੇ ਵੱਲੋਂ ਆਪਣੇ ਸਰੀਰ ਦੇ ਉੱਤੇ ਇਹ ਫੋਟੋ ਆ ਸੀ ਉਹ ਚਪਕਾ ਕੇ ਹੈ ਡਿਪਟੀ ਕਮਿਸ਼ਨਰ ਸੰਗਰੂਰ ਦੇ ਦਫਤਰ ਪਹੁੰਚੇ ਅਤੇ ਹੱਥ ਦੇ ਵਿੱਚ ਬੈਨਰ ਫੜੇ ਹੋਏ ਸੀ ਅਤੇ ਨਗਰ ਕੌਂਸਲ ਸੰਗਰੂਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸੀ ਅਤੇ ਇਲਜ਼ਾਮ ਲਗਾਏ ਜਾ ਰਹੇ ਸੀ ਉਹਨਾਂ ਨੇ ਕਿਹਾ ਕਿ ਆਵਾਰਾ ਪਸ਼ੂਆਂ ਤੇ ਕੁੱਤਿਆਂ ਦਾ ਕਹਿਰ ਲਗਾਤਾਰ ਸ਼ਹਿਰ ਦੇ ਵਿੱਚ ਵੱਧਦਾ ਜਾ ਰਿਹਾ ਕਈ ਵਾਰ ਨਗਰ ਕਾਉਂਸਲ ਦੇ ਅਧਿਕਾਰੀਆਂ ਨੂੰ ਅਵਤਾਰ ਸਿੰਘ ਤਾਰਾ ਤੇ ਸਮਾਜ ਸੇਵੀਆਂ ਦੇ ਵੱਲੋਂ ਪ੍ਰਸ਼ਾਸਕ ਅਧਿਕਾਰੀਆਂ ਤੱਕ ਵੀ ਪਹੁੰਚ ਕੀਤੀ ਗਈ ਪਰ ਹਾਲੇ ਤੱਕ ਨਾ ਤਾਂ ਵਾਰਾ ਡੰਗਰਾਂ ਦਾ ਕੋਈ ਹੱਲ ਕੀਤਾ ਗਿਆ ਅਤੇ ਨਾ ਹੀ ਅਵਾਰਾ ਪਸ਼ੂਆਂ ਦਾ ਕੋਈ ਹੱਲ ਕੀਤਾ ਗਿਆ ਜਿਸ ਨੂੰ ਲੈ ਕੇ ਅਵਤਾਰ ਸਿੰਘ ਤਾਰਾ ਦਾ ਇੱਕ ਅਨੋਖਾ ਤਰ੍ਹਾਂ ਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਇਸ ਤੋਂ ਪਹਿਲਾਂ ਵੀ ਆਪਾਂ ਕਈ ਵਾਰ ਦੇਖਿਆ ਕਿ ਅਵਤਾਰ ਸਿੰਘ ਤਾਰਾ ਦੇ ਵੱਲੋਂ ਜਦੋਂ ਸੰਗਰੂਦ ਦੇ ਵਿੱਚ ਕੋਈ ਮਸਲਾ ਹੁੰਦਾ ਤਾਂ ਆਪਣੇ ਤਰੀਕੇ ਦੇ ਨਾਲ ਉਸ ਨੂੰ ਉਠਾਇਆ ਜਾਂਦਾ ਕਾਉਂਸਲਰ ਨੇ ਇਹ ਦਾਵਾ ਇਹ ਵੀ ਕੀਤਾ ਕਿ ਪ੍ਰਸ਼ਾਸਨ ਦੇ ਵੱਲੋਂ ਫੰਡ ਨਾ ਮਿਲਣ ਕਾਰਨ ਉਹਨਾਂ ਨੂੰ ਪਾਣੀ ਦੀਆਂ ਪਾਈਪਾਂ ਤੇ ਸ਼ਿਵਰੇਜ ਦੀ ਮੁਰੰਮਤ ਵਰਗੇ ਕੰਮ ਆਪਣੀ ਜੇਬ ਵਿੱਚੋਂ ਪੈਸੇ ਖਰਚ ਕਰਕੇ ਕਰਵਾਉਣੇ ਪੈ ਰਹੇ ਨੇ ਜਦਕਿ ਇਹ ਕੰਮ ਪ੍ਰਸ਼ਾਸਨ ਦਾ ਪਰ ਅਵਤਾਰ ਸਿੰਘ ਤਾਰਾ ਕਹਿੰਦੇ ਨੇ ਕਿ ਅਸੀਂ ਕਾਉਂਸਲਰ ਪਰ ਸਾਡੀ ਨਹੀਂ ਸੁਣੀ ਜਾਂਦੀ ਨਾ ਸਾਡੀ ਸੁਣੀ ਜਾਂਦੀ ਤੇ ਨਾ ਲੋਕਾਂ ਦੀ ਸੁਣੀ ਜਾਂਦੀ ਆ ਆਉ ਦੇਖ ਲੈਣੇ ਆ ਤੇ ਸੁਣ ਲੈਣੇ ਆ ਕਾਉਂਸਲਰ ਅਵਤਾਰ ਸਿੰਘ ਤਾਰਾ ਨੂੰ ਓ ਕੀ ਕਹਿੰਦੇ ਨੇ ਮੈਂ ਪ੍ਰਸ਼ਾਸਨ ਨੂੰ ਦਿੰਨਾ ਆਸ ਕਰਕੇ ਵੀ ਸਾਡੇ ਪ੍ਰਸ਼ਾਸਨ ਸੁਣੂਗਾ ਪਰ ਸਾਡੀ ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ ਇਸ ਕਰਕੇ ਮੈਂ ਅੱਜ ਲਾਸਟ ਵਾਰੀ ਰੰਡ ਆਊਟ ਕਰਦਾ ਆ ਰਿਆਂਗਾ ਡੀਸੀ ਸਾਹਿਬ ਨੂੰ ਮਿਲ ਕੇ ਆਉਂਗਾ ਅੰਦਰ ਵੀ ਡੀਸੀ ਸਾਹਿਬ ਆ ਲਓ ਜੀ ਜਿਹੜੀਆਂ ਮੇਰੀਆਂ ਕੰਪਲੇਟਾਂ ਦੀਆਂ ਤੁਸੀਂ ਅੱਗੇ ਫਾਰਵਰਡ ਕਰ ਦਿਓ ਅੱਗੇ ਕੋਈ ਕੰਮ ਨਹੀਂ ਹੁੰਦਾ ਕਿਉਂਕਿ ਧਿਆਨ ਨਹੀਂ ਦਿੰਦਾ ਜਦ ਅਸੀਂ ਆਪਣੀ ਜੇਬ ਚੋਂ ਹੀ ਪੈਸੇ ਖਰਚ ਕਰਕੇ ਕੰਮ ਕਰਵਾਉਣੇ ਨੇ ਫਿਰ ਸਾਨੂੰ ਅਸੀਂ ਕੰਪਲੇਟਾਂ ਮੰਗ ਪੱਤਰ ਕਿਉਂ ਦਈਏ ਅੱਗੇ ਦਾ ਪ੍ਰਤੀ ਪ੍ਰੋਗਰਾਮ ਅੱਗੇ ਦਾ ਮੇਰਾ ਇਹ ਹੈ ਜੀ ਜਿੱਥੇ ਮੈਨੂੰ ਪ੍ਰੋਟੈਸਟ ਕਰਨਾ ਪਿਆ ਮੈਂ ਪ੍ਰੋਟੈਸਟ ਕਰੂੰਗਾ ਪਰ ਜੇ ਜਦੋਂ ਬਾਅਦ ਮੈਂ ਡੀਸੀ ਦਫ਼ਤਰ ਨੂੰ ਡੀਸੀ ਸਾਹਿਬ ਨੂੰ ਕੋਈ ਮੰਗ ਪੱਤਰ ਨਹੀਂ ਦੇਣ ਗਿਆ ਹਾਂ ਤਾਂ ਚਾ ਮੈਂ ਭੁੱਖ ਹੜਤਾਲ ਤੇ ਬੈਠਾ ਜੇ ਧਰਨਾ ਦਾ ਮੈਂ ਚਾਹੇ ਚਣਾ ਮੈਂ ਪਾਣੀ ਵਾਲੀ ਟੈਂਕੀ ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇ ਕੀ ਕੀ ਸਮੱਸਿਆਵਾਂ ਹਨ ਸ਼ਹਿਰ ਦੀ ਸ਼ਹਿਰ ਦੇ ਵਿੱਚ ਜੀ ਪਹਿਲਾਂ ਤਾਂ ਸਭ ਨਾਲ ਵੱਡੀ ਸਮੱਸਿਆ ਸਾਡੇ ਨਗਰ ਕੌਂਸਲ ਕਮੇਟੀ ਦੀ ਜਿਹੜੀ ਆਂ ਦੇਖੀ ਆ ਉਹ ਹੈਗੀ ਹੈ ਕਿ 4 ਸਾਲ ਤੋਂ ਕੀ ਪਹਿਲਾਂ ਤੋਂ ਅਵਾਰਾ ਪਸ਼ੂ ਤੇ ਕੂੜਿਆਂ ਦਾ ਢੇਰ ਤੇ ਹੁਣ ਇੱਕ ਚੱਲ ਰਹੀ ਹੈ ਕਿ ਸਭ ਨਾਲ ਵੱਡੀ ਹੈ ਜਿਹੜੀ ਅਵਾਰਾ ਕੁੱਤੇ ਜਿਹੜੇ ਅਵਾਰਾ ਕੁੱਤੇ ਨੇ ਇਹਨਾਂ ਦੇ ਨਾਲ ਸਰਕਾਰੀ ਹੱਤਾਲ ਦੇ ਵਿੱਚ ਦਿੱਲੀ 10 ਤੋਂ 15 ਮਰੀਜ਼ ਆਉਂਦੇ ਨੇ ਜਿਹੜੇ ਉਹਨਾਂ ਦੇ ਕੱਟੇ ਹੋਏ ਦਾ ਸ਼ਿਕਾਰ ਹੁੰਦੇ ਨੇ ਕੁੱਤਿਆਂ ਦੇ ਤੇ ਉਹਦਾ ਜਿਹੜਾ ਕੋਈ ਨਗਰ ਕੌਂਸਲ ਕਮੇਟੀ ਨਹੀਂ ਹੱਲ ਕਰ ਰਹੀ ਉਹਦਾ ਕੋਈ ਪ੍ਰਸ਼ਾਸਨ ਨਹੀਂ ਕੋਈ ਹੱਲ ਕਰ ਰਿਹਾ ਸਰਕਾਰ ਦਾ ਤਾਂ ਛੱਡੋ ਜੀ ਸਰਕਾਰ ਨੇ ਤਾਂ ਕੰਨਾਂ 'ਚ ਰੂੰਦੇ ਰੱਖੀ ਅੱਖਾਂ 'ਤੇ ਪੱਟੀ ਬੰਨ੍ਹੇ ਰੱਖੀਏ ਮੂੰਹ 'ਤੇ ਚੇਪੀ ਲਾ ਰੱਖੀਏ ਉਹ ਤਾਂ ਕਹਿੰਦੇ ਨਾ ਅਸੀਂ ਦੇਖੀਏ ਨਾ ਸੁਣੀਏ ਨਾ ਕੁਝ ਕਰੀਏ ਸਰ ਜੀ ਐਮਐਸੀ ਤਨਖਾਹ ਕਿੰਨੀ ਹੈ ਕਿ ਤਰ੍ਹਾਂ ਸਰ ਮੈਂ ਦੱਸਦਾ ਜਿਹੜਾ 8000 ਰੁਪਏ ਪੱਤਾ ਮਿਲਦਾ 11 ਸਾਲ ਪਹਿਲਾਂ ਵੀ ਉਹੀ ਐਮਐਸੀਆ ਨੂੰ 8000 ਸੀ ਅੱਜ ਵੀ ਆ ਸਰਕਾਰ ਦੇ ਪ੍ਰਸ਼ਾਸਨ ਦੇ ਹਿਸਾਬ ਦੇ ਨਾਲ ਜਿਹੜੀ ਮਹਿੰਗਾਈ ਅੱਜ ਤੋਂ 11 ਸਾਲ ਪਹਿਲਾਂ ਤੀ ਅੱਜ ਵੀ ਉਹੀ ਆ ਜੇ ਹਾਂਜੀ ਮਿਲਦਾਗਾ ਹਲੇ ਤੱਕ ਨਹੀਂ ਮਿਲਿਆ ਉਹ ਵੀ ਮੈਂ ਕੰਪਲੀਟ ਦਿੱਤੀ ਆ ਇਹਦੇ ਚਾਰ ਰਿਟਰਨ ਦੇ ਵਿੱਚ ਆ ਪਈ ਆਗੀ ਵੀ ਸਾਨੂੰ ਜਿਹੜਾ ਪੱਤਾਗਾ ਉਹ ਵੀ ਟਾਈਮ ਤੇ ਨਹੀਂ ਦਿੱਤਾ ਜਾਂਦਾ ਮੇ ਆ ਜਿਹੜਾ ਮੈਂ ਕੰਮ ਆਪਦੇ ਪੱਲਿਓਂ ਕਰਵਾ ਰਿਆਂਗਾ ਆ ਮੇਰੇ ਬਿੱਲ ਨੇ ਮੇਰਾ ਕੋਈ ਬਿੱਲ ਨਹੀਂ ਮੈਨੂੰ ਦਿੱਤਾ ਜਾ ਰਿਹਾ ਹੈਗਾ ਤੇ ਅਸੀਂ ਦੱਸੋ ਕੀ ਕਰਾਂਗੇ ਜੇ ਐਮਸੀ ਬਣ ਗਏ ਤਾਂ ਮਤਲਬ ਇਹ ਥੋੜਾ ਵੀ ਸਾਡਾ ਗळा ਘੁੱਟ ਦਿਓ ਤੁਸੀਂ ਅਸੀਂ ਆਪਦੇ ਵਾਰਡ ਦੇ ਲਈ ਕੰਮ ਕਰਾਉਣੇ ਨੇ ਜੇ ਜਿਹੜੀ ਸਰਕਾਰ ਦੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬੰਦੀ ਆ ਉਹ ਕਿਉਂ ਨਹੀਂ ਕਰਦੇ ਹੈਗੇ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਾ ਮਿਲੀ ਹੈਗੀ ਤੇ ਬਿੱਲ ਛੋੜੇ ਕਿੰਨੇ ਦੇ ਰਹਿੰਦੇ ਨੇ ਕਸ਼ਤੀ ਦੇ ਬਿੱਲ ਤਾਂ ਜੀ ਮੇਰੇ 3-4 ਮਹੀਨੇ ਹੋ ਗਏ ਜੀ ਮੇਰੇ ਵਾਟਰ ਸਪਲਾਈ ਦੇ ਪਾਈਪ ਆਪ ਪਾਏ ਨੇ ਸੀਵਰ ਦੀਆਂ ਲੀਕਾਂ ਆਪ ਠੀਕ ਕਰਵਾਈਆਂ ਨੇਗੀਆਂ ਉਹਨਾਂ ਦੇ ਬਿੱਲ ਨਹੀਂ ਜੀ ਮੇਰੇ ਇਹ ਪ੍ਰਸ਼ਾਸਨ ਨੇ ਕਿਹਾ ਸੀ ਕਿ ਆਪਣਾ ਕੰਮ ਆਪ ਕਰਵਾ ਲਓ ਸੀ ਬਿੱਲ ਦੇਖੋ ਜੀ ਜਦੋਂ ਉੱਥੇ ਦੂਈ ਕਰਦੇ ਹੀ ਨਹੀਂ ਫਿਰ ਆਪਤਾ ਕਰਨਾ ਹੁਣ ਮੇਰੇ ਸਾਡੇ ਮਲੇਆਲੇ ਨੇ ਸਾਨੂੰ ਬੋਟਾ ਪਾ ਕੇ ਜਿਤਾਇਆ ਉਹਨਾਂ ਦਾ ਕੰਮ ਚਾਹੀਦਾ ਅਸੀਂ ਕੰਮ ਕਰਕੇ ਦੇਣਾ ਜੇ ਆਪਦੇ ਪੱਲੋ ਕਰਵਾਈਏ ਤੇ ਕਿਸੇ ਤੋਂ ਧਾਰ ਫੜ ਕੇ ਕਰਾਂ ਮੈਂ ਤਾਂ ਕਰਵਾਉਂਗਾ ਜੀ ਪ੍ਰਸ਼ਾਸਨ ਦੇ ਪ੍ਰਸ਼ਾਸਨ ਦਊਗਾ ਪੈਸੇ ਜਿਹੜੇ ਤੁਸੀਂ ਪ੍ਰਸ਼ਾਸਨ ਦੇ ਉੱਥੇ ਨਗਰ ਕੌਂਸਲ ਕਮੇਟੀ 'ਚ ਜਾਣਾ ਜੀ ਇਹ ਕਹਿੰਦੇ 5000 ਤੇ 800 ਦਾ ਬਿੜਾ 5000 ਤੋਂ ਥੱਲੇ ਹੁਣ ਕਹਿੰਦੇ ਇਹਨੂੰ ਕੱਟ ਕਰਾਓ ਮਤਲਬ ਆਪਦੇ ਤਾਂ ਜਿੰਨੇ ਮਰਜ਼ੀ ਮੈਨੂੰ ਇੱਕ ਗੱਲ ਕਹਿਣਾ ਚਾਹਣਾ ਜੀ ਮੈਂ ਵੀ ਨਾ ਤਾਂ ਮੈਨੂੰ ਕੋਈ ਕਿਸੇ ਪਾਸੋਂ ਕਮਿਸ਼ਨ ਆਉਂਦਾ ਨਾ ਮੈਂ ਕਿਹਦੀਆਂ ਰਜਿਸਟਰੀਆਂ ਕਰਾਉਣਾ ਨਾ ਮੈਂ ਕਿਹਦੀਆਂ ਕਲੋਨੀਆਂ ਪਾਸ ਕਰਾਉਣਾ ਵੀ ਮੈਨੂੰ ਉਧਰੋਂ ਸਰ ਜੂਗਾ ਮੈਂ ਤਾਂ ਹੀ ਗਰੀਬ ਬੰਦਾ ਦਿਹਾੜੀ ਕਰਕੇ ਸਲਾਈ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ ਮਹੀਨੇ ਵਿੱਚ ਦੀ ਚਾਰ ਬਿਆ ਆ ਗਏ ਮੇਰਾ 2000 ਤਾਂ ਉਧਰ ਹੀ ਲੱਗੇ ਸ਼ੱਕਨਦਾ ਜੀ ਜਾਣਾ ਵੀ ਪਊਗਾ ਪਰ ਗੱਲ ਇਹ ਹੈ ਨਾ ਜਿਹੜਾ ਬੰਦਾ ਸਹੀ ਆ ਔਰ ਸੱਚਾ ਮੈਂ ਤਾਂ ਕਹਿਣਾ ਇਹ ਲਾਈਨ 'ਚ ਆਵੇ ਨਾ ਸਮਾਜ ਸੇਵਾ ਕਰਦਾ ਕਰੀ ਜਾਵੇ ਪਰ ਐਮਸੀ ਤਾਂ ਉਹ ਬਾਂਝੇ ਜਿਹੜਾ ਤਾਂ ਬੰਦਾ ਥੋੜਾ ਬਹੁਤਾ ਮਤਲਬ ਲੈ ਲੈ ਇਧਰ ਉਧ ਤੇ ਬਾਕੀ ਜਿਹੜਾ ਬੰਦੇ ਜਿਹਦੀ ਪਿੱਠੇ ਤਕੜੀ ਹੈਗੀ ਜਿਹਦੇ ਵਿੱਚ ਚਾਰ ਪੈਸੇ ਨੇ ਸਰ ਹਫਤਾ ਤਾਰਾ ਵਾਲੀ ਪ੍ਰੋਟੈਸਟ ਕੀਤਾ ਗਿਆ ਜੀ ਜਿਹਦੇ ਵਿੱਚ ਕੰਮ ਨਾ ਹੋਣ ਨੂੰ ਲੈ ਕੇ ਉਹਨਾਂ ਵੱਲ ਕੰਪਲੀਟ ਕੀਤੀ ਜਾ ਰਹੀ ਹੈ ਵੀ ਲਗਾਤਾਰ ਤੁਹਾਡੇ ਕੋਲ ਵੀ ਧਿਆਨ ਦੇਣ ਤੋਂ ਬਾਅਦ ਵੀ ਕੋਈ ਮਸਲੇ ਦਾ ਹੱਲ ਨਹੀਂ ਕੀਤਾ ਜਾ ਰਿਹਾ ਜੀ ਐਦਾਂ ਹੈ ਜੀ ਕੰਮ ਜਿਹੜੇ ਇਹਨਾਂ ਨੇ ਨੋਟ ਕਰਾਏ ਨੇ ਤਿੰਨ ਚਾਰ ਪੰਜ ਕੰਮ ਹੈਗੇ ਆ ਤਾਂ ਹੁਣ ਕਈ ਚੀਜ਼ਾਂ ਨੂੰ ਨਾ ਗਰਾਊਂਡ ਤੇ ਆਣ ਲਈ ਟਾਈਮ ਲੱਗ ਜਾਂਦਾ ਅਸੀਂ ਹੁਣ ਜਿੱਦਾਂ ਨਵੇਂ ਈਓ ਸਾਹਿਬ ਜੁਆਇਨ ਕੀਤੇ ਨੇ ਇਸ ਹਫਤੇ ਉਹਨਾਂ ਨੂੰ ਵੀ ਡਾਇਰੈਕਸ਼ਨ ਦੇ ਦਿੱਤੀਆਂ ਜਿੱਦਾਂ ਕਿ ਇਕਤਾਵਾਰਾ ਪਸ਼ੂਆਂ ਦਾ ਡੌਗਸ ਦਾ ਮਸਲਾ ਹੈਗਾ ਉਹਦੇ ਸਬੰਧੀ ਅਸੀਂ ਪਿੱਛੇ ਵੀ ਦੋ ਵਾਰ ਮੀਟਿੰਗ ਕਰ ਚੁੱਕੇ ਹਾਂ ਉਹਨੇ ਡਿਪਟੀ ਡਾਇਰੈਕਟਰ ਸਾਹਿਬ ਨਾਲ ਵੀ ਮੀਟਿੰਗ ਕੀਤੀ ਹੈਗੀ ਹੈ ਤੇ ਅਸੀਂ ਮੰਗਲਵਾਰ ਨੂੰ ਇੱਕ ਹੋਰ ਮੀਟਿੰਗ ਰੱਖੀ ਹੈ ਜਿਹਦੇ ਵਿੱਚ ਅਸੀਂ ਫਾਈਨਲਾਈਜ਼ ਇਹ ਕਰਨਾ ਹੈ ਵੀ ਅਸੀਂ ਕਿੱਦਾਂ ਇਹਨਾਂ ਦਾ ABC ਪ੍ਰੋਗਰਾਮ ਸ਼ੁਰੂ ਕਰਕੇ ਹਵਾਰਾ ਪਸ਼ੂਆਂ ਲਈ ਕੰਟਰੋਲ ਜਿਹੜਾ ਹੈ ਕਰਨ ਦਾ ਜੋ ਐਕਚੁਅਲ ਐਸ ਪਰ ਲਾ ਤਰਤੀਬ ਬਣਦੀ ਹੈ ਉਹਨੂੰ ਕਿੱਦਾਂ ਗਰਾਊਂਡ ਤੇ ਲੈ ਕੇ ਆਈਏ ਤੇ ਹਵਾਰਾ ਪਸ਼ੂਆਂ ਤੋਂ ਨਾਲ ਨਾਲ ਸ਼ਹਿਰ ਦੇ ਵਿੱਚ ਕੂੜੇ ਕੂ ਕੰਪਨੀ ਕਿੰਨੇ ਦਾ ਕਈ ਵਾਰੀ ਆਮ ਲੋਕਾਂ ਵੱਲੋਂ ਪ੍ਰੋਟੈਸਟ ਹੋ ਚੁੱਕਿਆ ਜੀ ਤੇ ਉਹ ਸਾਨੂੰ ਲੈ ਕੇ ਵੀ ਕੋਈ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ ਜੀ ਕੂੜੇ ਦੇ ਢੇਰਾਂ ਨੂੰ ਲੈ ਕੇ ਵੀ ਈਓ ਸਾਹਿਬ ਨੂੰ ਡਾਇਰੈਕਸ਼ਨ ਅਸੀਂ ਦੇ ਦਿੱਤੀਆਂ ਗਈਆਂ ਇੱਕ ਤਾਂ ਜਿੰਨਾ ਵੀ ਸਵਚ ਬਾਰਤ ਮਿਸ਼ਨ ਦੇ ਅਧੀਨ ਸਾਨੂੰ ਜੋ ਵੀ ਫੰਡਿੰਗ ਦੇ ਥਰੂ ਇਨਫਰਾਸਟਰਕਚਰ ਪ੍ਰੋਵਾਈਡ ਹੋ ਸਕਦਾ ਹੈ ਅਸੀਂ ਉਹਦੀ ਡਿਟੇਲ ਤਿਆਰ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜੇ ਗਰਾਊਂਡ ਦਾ ਸਟਾਫ ਹੈ ਉਹਨਾਂ ਨੂੰ ਸਖਤ ਜ਼ਾਇਦਾ ਕਰ ਦਿੱਤੀਆਂ ਗਈਆਂ ਵੀ ਏਰੀਆ ਵਾਈ ਜਿਹੜੀ ਕਲੀਨਿੰਗ ਹੈਗੀ ਹੈ ਉਹ ਸ਼ੁਰੂ ਕਰ ਦਿੱਤੀ ਜਾਵੇ ਇੱਕ ਰੋਸਟਰ ਬਣਾ ਲੇਤਾ ਜਾਵੇ ਇਹਨਾਂ ਦਾ ਤਾਂ ਜੋ ਹਰ ਏਰੀਆ ਦੀ ਹਫਤੇ ਮਹੀਨੇ ਦੇ ਵਿੱਚ ਇੱਕ ਵਾਰ ਡੀਪ ਕਲੀਨ ਕਰਕੇ ਚੰਗੀ ਤਰ੍ਹਾਂ ਸਫਾਈ ਹੋ ਜੇ ਤਾਂ ਜੋ ਬਾਰ ਬਾਰ ਇਸ ਚੀਜ਼ ਤੇ ਜਿਹੜਾ ਦਿੱਕਤ ਨਾ ਆਵੇ ਤੇ ਇਹਦੇ ਸਬੰਧੀ ਮੈਂ ਲੋਕਾਂ ਨੂੰ ਵੀ ਇਸ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਗਾ ਵੀ ਅਸੀਂ ਜਿਹੜਾ ਆਪਣਾ ਕੂੜਾ ਜਨਰੇਟ ਹੁੰਦਾ ਹੈ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਹੀ ਰੱਖ ਕੇ ਤੇ ਜਦੋਂ ਡੋਰ ਟੂ ਡੋਰ ਕੋਈ ਕਲੈਕਟਰ ਆਂਦਾ ਉਹਨਾਂ ਨੂੰ ਹੀ ਦਈਏ ਤੇ ਸੜਕ ਦੇ ਆਸ-ਪਾਸ ਆਂਦੇ ਜਾਂਦੇ ਅਸੀਂ ਕੂੜਾ ਸੁੱਟਣ ਤੋਂ ਬੁਰੇਜ ਕਰੀਏ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਉਹਨੂੰ ਹਦਾਇਤ ਕੀਤੀ ਹੈ ਕਿ ਕੋਈ ਟਾਈ ਬੌਂਡ ਕੀਤਾ ਗਿਆ ਉਹਦੇ ਵਿੱਚ ਕਿ ਇੰਨੇ ਸਮੇਂ ਦੇ ਵਿੱਚ ਜਿਹੜੇ ਸ਼ਹਿਰ ਕਲੀਨ ਕਰਕੇ ਰਿਪੋਰਟ ਕੀਤੀ ਜਾਵੇ ਕਿਉਂਕਿ ਅਕਸਰ ਹੀ ਜਿਹੜੇ ਆਰਡਰਾਂ ਦੀ ਤਾਂ ਜਿਉਂਡ ਦੀਆਂ ਸ਼ਰੀਆਮ ਦੇਖਿਆ ਜਾਂਦੀਆਂ ਸੋ ਇਹਦੇ ਵਿੱਚ ਜੋ ਸਾਡਾ ਅਸੀਂ ਕੈਲਕੂਲੇਸ਼ਨ ਲਗਾਈ ਸੀ ਜਿੰਨਾ ਸਾਡੇ ਕੋਲ ਸਟਾਫ ਹੈ ਉਹਦੇ ਮੁਤਾਬਿਕ ਤਕਰੀਬਨ ਤਕਰੀਬਨ ਅਸੀਂ 1 ਮਹੀਨੇ ਦਾ ਜਿਹੜਾ ਟਾਈਮ ਦਿੱਤਾ ਹੈ ਬਟ ਕਿਉਂਕਿ ਜੋ ਕੂੜੇ ਦਾ ਜਿਹੜਾ ਮਸਲਾ ਹੁੰਦਾ ਉਹ ਨ ਅਜ ਅਸੀਂ ਇੱਕ ਵਾਰ ਸਫਾਈ ਕਰ ਦਈਏ ਕੱਲ ਨੂੰ ਫਿਰ ਕੂੜਾ ਉੱਥੇ ਸੁੱਟਿਆ ਜਾ ਸਕਦਾ ਹੈਗਾ ਸੋ ਇਹਦੇ ਵਿੱਚ ਸਾਨੂੰ ਸਾਰੇ ਸਿਟੀਜ਼ਨਸ ਦੇ ਵੀ ਸਹਿਯੋਗ ਦੀ ਲੋੜ ਹੈਗੀ ਹੈ ਵੀ ਇਹਦੇ ਵਿੱਚ ਸਾਡਾ ਸਾਥ ਦੇਵਰ ਕੁੱਤਿਆਂ ਨੂੰ ਲੈ ਕੇ ਬਹੁਤ ਸਮੱਸਿਆ ਆ ਰਹੀ ਹੈ ਲਗਾਤਾਰ ਬੱਚਿਆਂ ਨੂੰ ਵਟਿਆ ਜਾ ਰਿਹਾ ਬਜ਼ੁਰਗਾਂ ਨੂੰ ਆਉਣਾ ਕੋਲੋਂ ਆਪਣਾ ਸ਼ਿਕਾਰ ਬਣਾਇਆ ਜਾ ਰਿਹਾ ਉਸ ਨੂੰ ਲੈ ਕੇ ਵੀ ਕੋਈ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਧਿਆਨ 'ਚ ਆਉਣ ਤੋਂ ਬਾਅਦ ਵੀ ਕਿਸੇ ਨਾਲ ਕੋਈ ਵੀ ਜਿਹੜਾ ਐਕਸ਼ਨ ਹੁਣ ਨਹੀਂ ਹੋ ਰਿਹਾ ਜੀ ਐਕਸ਼ਨ ਇਹਦੇ ਵਿੱਚ ਇੱਕੋ ਹੀ ਹੈ ਜੋ ਐਸ ਪਰ ਲਾਅ ਅਸੀਂ ਕਰ ਸਕਦੇ ਹਾਂ ਉਹ ਹੈ ਸਟੈਬਿਲਾਇਜ਼ੇਸ਼ਨ ਆਫ ਡੌਗ ਜਿਹਨੂੰ ਅਸੀਂ ਕਹਿੰਦੇ ਐਨੀਮਲ ਬਰਥ ਕੰਟਰੋਲ ਪ੍ਰ ਸੋ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ ਆਈਜੀ ਡੈਟਿਚ ਇਥੇ ਨਹੀਂ ਕੋਈ ਐਗਜ਼ਿਸਟ ਕਰਦਾ ਉਹਨੂੰ ਅਸੀਂ ਸ਼ੁਰੂ ਕਰਨ ਲਈ ਜਿਹੜੇ ਉਪਰਾਲੇ ਕਰ ਰਹੇ ਹੈਗੇ ਆ ਤੇ ਜਲਦੀ ਅਸੀਂ ਉਹ ਕੋਸ਼ਿਸ਼ ਕਰਕੇ ਉਹਨੂੰ ਸਟਾਰਟ ਕਰਵਾਉ। ਕਿੰਨੇ ਟਾਈਮ ਦੀ ਉਮੀਦ ਹੈ ਜੀ ਸ਼ੁਰੂ ਹੋਣ ਦੀ? ਦੇਖੋ ਜੀ ਕੁਝ ਸਾਨੂੰ ਏਰੀਆ ਜਿੱਥੇ ਆਪਾਂ ਸ਼ੁਰੂ ਕਰਨਾ ਹੈ ਜਿਹੜਾ ਥਾਂ ਤੇ ਆਪਾਂ ਉਹਨੂੰ ਹਸਪੀਟਲ ਬਣੇਗਾ ਜਿੱਥੇ ਸਟਰਲਾਈਜੇਸ਼ਨ ਹੋਏਗੀ ਉਹ ਲੋਕੇਟ ਕਰਨ ਵਿੱਚ ਜੋ ਟਾਈਮ ਲੱਗ ਰਿਹਾ ਇੱਕ ਵਾਰ ਉਹ ਆ ਜਾਏਗਾ ਤਾਂ ਮੈਂ ਉਮੀਦ ਕਰਦਾ ਵਿਦਨ 2 ਮੰਥਸ ਤੋਂ ਘੱਟ ਸ਼ੁਰੂ ਹੋ ਜਾਵੇ।